ਦੱਸਦੀ ਕਿ Ladowal Toll Plaza ਦੀ ਖਬਰ ਸਾਹਮਣੇ ਆ ਰਹੀ ਹੈ। Ludhiana ਦੇ Ladowal Toll Plaza ਨੂੰ ਲੈ ਕੇ ਲਗਾਤਾਰ ਕਿਸਾਨਾਂ ਤੇ ਨੈਸ਼ਨਲ ਹਾਈਵੇ ਅਥਾਰਟੀ ਵਿਚਕਾਰ ਖਿੱਚੋਤਾਨ ਜਾਰੀ ਹੈ। ਅੱਜ ਮੁੜ ਤੋਂ ਕਿਸਾਨਾਂ ਦੇ ਵੱਲੋਂ Ladowal Toll Plaza ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ। ਉਹਨੇ ਕਿਹਾ ਕਿ ਟੋਲ ਪਲਾਜ਼ਾ ਦੀ CBI ਜਾਂਚ ਕਰਵਾਉਣ ਦੀ ਉਹਨਾਂ ਮੰਗ ਕੀਤੀ ਹੈ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਦਾਅਵਾ ਕੀਤਾ ਹੈ ਕਿ ਇਸ ਟੋਲ ਪਲਾਜ਼ਾ ਤੇ ਜ਼ਬਰਨ ਜ਼ਿਆਦਾ ਪੈਸੇ ਵਸੂਲੇ ਜਾ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਹਾਈਵੇ ਅਥਾਰਟੀ ਸਾਨੂੰ ਕੋਈ ਵੀ ਨੋਟੀਫਿਕੇਸ਼ਨ ਵਿਖਾਉਣ ਦੇ ਵਿੱਚ ਨਾਕਾਮਯਾਬ ਰਹੀ ਹੈ। ਉਹਨਾਂ ਨੇ ਕੋਈ ਵੀ ਨੋਟੀਫਿਕੇਸ਼ਨ ਸਾਨੂੰ ਨਹੀਂ ਦਿਖਾਇਆ, ਜਦੋਂ ਕਿ ਪਹਿਲਾਂ ਇਸ ਕੰਪਨੀ, ਜਿਸ ਕੰਪਨੀ ਨੂੰ ਇਹ ਠੇਕਾ ਦਿੱਤਾ ਗਿਆ ਸੀ, ਉਸਨੇ 2.5 ਸਾਲ ਪਹਿਲਾਂ ਹੀ ਟੋਲ ਸ਼ੁਰੂ ਕਰ ਦਿੱਤਾ ਸੀ। ਉਹਨਾਂ ਇਹ ਵੀ ਕਿਹਾ ਕਿ ਉਹ ਕੰਪਨੀ ਨੂੰ ਡਿਫਾਲਟਰ ਘੋਸ਼ਿਤ ਕਰ ਦਿੱਤਾ ਗਿਆ ਹੈ। ਹੁਣ ਮੁੜ ਤੋਂ ਟੋਲ ਵਸੂਲਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਿਰਫ ਇੰਨੀ ਨਹੀਂ, ਜਦੋਂ ਕਰਨਾਲ ਦੇ ਵਿੱਚ ਲੱਗਿਆ ਟੋਲ ਪਲਾਜ਼ਾ ਵੀ ਨਜਾਇਜ਼ ਹੈ, ਜਿਸ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਕਿਸਾਨ ਆਗੂਆਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਜਿਹੜਾ ਸਾਹਮਣੇ ਆਇਆ ਵਾ, ਕੀ ਰਣਨੀਤੀ ਰਹੂਗੀ, ਕਿਉਂਕਿ ਮੁੱਖ ਮੰਤਰੀ ਪੰਜਾਬ ਨੂੰ ਵੀ ਚਿੱਠੀ ਲਿਖੀ ਗਈ ਹੈ?
ਬਿਲਕੁਲ ਜੀ, ਮੁੱਖ ਮੰਤਰੀ ਸਾਹਿਬ ਦਾ ਇਹ ਫਰਜ਼ ਬਣਦਾ। ਦੇਖੋ, ਅਸੀਂ ਐਡਾ ਵੱਡਾ ਜਿਹੜਾ ਗਬਨ ਹੋਇਆ, ਅਸੀਂ ਉਹ ਲੈ ਕੇ ਆਏ ਹਾਂ। ਅਸੀਂ ਸਾਰੀ ਘੋਖ ਕੱਢੀ ਤੇ ਹਰੇਕ ਚੀਜ਼ ਲਿਆ ਕੇ ਅਸੀਂ ਸਾਹਮਣੇ ਰੱਖਤੀ। ਹੁਣ ਇਹ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਹੈ ਕਿ CBI ਜਾਂਚ ਕਰਾਉਣ ਤੇ ਉੱਥੇ ਜਦ ਤੋਂ ਜਦ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨ, ਤੇ ਜਿਹੜੀ ਪੰਜਾਬ ਦੀ ਜਨਤਾ ਉਹਨਾਂ ਵੱਲ ਦੇਖ ਰਹੀ ਆ, ਤੇ ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹਦਾ ਜਿਹੜਾ ਸੱਚ ਆ ਲੋਕਾਂ ਦੇ ਸਾਹਮਣੇ ਲੈ ਕੇ ਆਵੇ ਤੇ ਜਿਹੜਾ ਆਪਣਾ ਠੋਸ ਆਪਣਾ ਤਰੀਕੇ ਨਾਲ ਆਪਣਾ ਜਿਹੜਾ ਆਵਾਜ਼ ਆ ਉਹ ਕੋਰਟ ਦੇ ਵਿੱਚ ਰੱਖਣ ਸਰਕਾਰ।
ਇਹ Ladowal Toll Plaza ਹੁਣ ਫ੍ਰੀ ਰਹੂਗਾ ਜੀ?
ਇਹ ਫ੍ਰੀ ਰਹੂਗਾ ਜੀ। ਅਸੀਂ ਤਾਂ ਕਹਿੰਦੇ ਆ ਵੀ ਜਿਹੜਾ 291 ਕਿਲੋਮੀਟਰ ਦੇ ਅੰਦਰ ਅੰਦਰ ਟੋਲ ਪਲਾਜ਼ੇ ਪੈਂਦੇ ਆ, ਉਹਨਾਂ ਦੀ ਵੀ ਜਾਂਚ ਕਰਨ, ਕੀ ਪਤਾ ਉਹ ਇਦਾਂ ਹੀ ਨਾ ਚੱਲਦੇ ਹੋਣ ਤੇ ਉਹ ਵੀ ਬੰਦ ਕੀਤੇ ਜਾਣ, ਉਹਨਾਂ ਦੀ ਜਾਂਚ ਹੋਵੇ ਵੀ ਉਹ ਕੀ ਆ। ਇੱਕ ਅਸੀਂ ਮੰਗ ਇਹ ਕਰਦੇ ਆ ਵੀ ਜਿੰਨੇ ਹੋਰ ਟੋਲ ਪਲਾਜ਼ੇ ਨੇ, ਸਰਕਾਰ, ਸੈਂਟਰ ਸਰਕਾਰ ਨੂੰ ਵੀ ਔਰ ਸਟੇਟ ਸਰਕਾਰਾਂ ਨੂੰ ਵੀ, ਕਿ ਉਹਦੇ ਡਿਸਪਲੇ ਬੋਰਡ ਲਾਏ ਜਾਣ, ਕਿਉਂਕਿ ਦੇਖੋ ਜਦੋਂ ਡਿਸਪਲੇ ਬੋਰਡ ਕੋਈ ਕੰਮ ਚੱਲਦਾ, ਰੋਡ ਬਣਦੀ ਆ, ਪੁਲ ਬਣਦੇ ਆ, ਟੋਲ ਪਲਾਜ਼ਾ ਲੱਗ ਗਿਆ। ਵੈਸੇ ਤਾਂ ਟੈਕਸ ਪਹਿਲਾਂ ਆਪਾਂ ਜਦੋਂ ਗੱਡੀ ਲੈਂਦੇ ਆ ਉਦੋਂ ਆਪਾਂ ਟੈਕਸ ਪੇ ਕਰਦੇ ਆ, ਟੈਕਸ ਤਾਂ ਇਹਨਾਂ ਨੂੰ ਲੈਣਾ ਨਹੀਂ ਚਾਹੀਦਾ, ਪਰ ਚਲੋ ਇਹ ਰੋਡ ਟੈਕਸ ਉਦੋਂ ਹੀ ਭਰਾ ਲੈਂਦੇ ਨੇ। ਪਰ ਇਹ ਜਦੋਂ ਟੋਲ ਲਾਉਂਦੇ ਆ, ਮੰਨ ਲਓ ਖਰਚਾ ਪਾਉਂਦੇ ਆ, ਤਾਂ ਇੱਕ ਡਿਸਪਲੇ ਬੋਰਡ ਲਾਇਆ ਜਾਵੇ, ਮੰਨ ਲਓ ਜਿੰਨਾ ਖਰਚਾ ਟੋਟਲ ਉਹ ਤੇ ਜਿਹੜਾ ਡੇਲੀ ਦਾ ਰੋਜ਼ ਦੀ ਰੋਜ਼ ਦਾ ਜਿਹੜਾ ਇਕੱਠਾ ਹੁੰਦਾ ਉਹ ਮਾਈਨਸ ਹੋਵੇ, ਤਾਂ ਕਿ ਲੋਕਾਂ ਨੂੰ ਠੱਗਿਆ ਠੱਗਿਆ ਮਹਿਸੂਸ ਨਾ ਹੋਵੇ ਵੀ ਅਸੀਂ ਠੱਗੇ ਗਏ ਆ। ਲੋਕਾਂ ਨੂੰ ਲੱਗੇ ਵੀ ਅਸੀਂ ਟੈਕਸ ਦੇ ਰਹੇ ਆ ਤਾਂ ਕੰਮ ਵੀ ਹੋ ਰਿਹਾ। ਹੁਣ ਤੁਸੀਂ ਜਾ ਕੇ ਦੇਖੋਗੇ, ਮਾੜਾ ਜਿਹਾ ਮੀਂਹ ਪੈਂਦਾ ਜਦੋਂ, ਐਡੇ ਐਡੇ ਗੋਡੇ ਗੋਡੇ ਪਾਣੀ ਖੜ ਜਾਂਦਾ। ਜਿਹੜਾ ਇੱਥੇ ਠੇਕੇਦਾਰ ਸੀ, ਜਿਹੜਾ NHAI ਨੇ ਜੋ ਵੀ ਠੇਕੇਦਾਰ ਬਣਾਇਆ, ਉਹ ਉਹਨਾਂ ਨੇ ਜਿਹੜੇ ਬੋਰ ਕੀਤੇ ਸੀਗੇ ਵੀ ਜੇ ਪਾਣੀ ਅੰਦਰ ਡਰੇਨ ਹੋਊਗਾ ਥੱਲੇ, ਉਹ ਬਲੌਕ ਨੇ ਜੀ ਸਾਰੇ ਡਰੇਨੇਜ, ਔਰ ਇਹਨਾਂ ਨੇ 100 ਸਾਲ ਦੀ ਗਾਰੰਟੀ ਦਿੱਤੀ ਸੀ, ਤਾਂ ਫਿਰ ਉਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ ਇਹ? ਕਿ ਉਹ ਤਾਂ ਸਾਰਾ ਹੁਣ ਤੁਸੀਂ ਦੇਖੋ ਨਾ ਤਾਂ ਰਿਪੇਅਰ ਹੁੰਦੀ ਆ, ਜਾਂ ਤਾਂ ਉਹ ਰਿਪੇਅਰ ਕਰਨ, ਪਾਣੀ ਰੋਡਾਂ ਤੇ ਫਿਰ ਰਿਹਾ ਵਾ, ਜਿਹੜਾ ਡਰੇਨੇਜ ਦਾ ਨਾਲਾ ਵਾ ਉਹ ਬਲੌਕ ਹੋ ਚੁੱਕਿਆ ਬੁਰੀ ਤਰ੍ਹਾਂ, ਮਿੱਟੀ ਉਹਦੇ ਵਿੱਚ ਆ, ਕੋਈ ਸਫਾਈ ਨਹੀਂ, ਕੋਈ ਮੇਨਟੇਨੈਂਸ ਨਹੀਂ ਹੈਗੀ।
ਰੋਡ ਟੁੱਟੇ ਹੋਏ ਨੇ ਸਾਰੇ।
ਰੋਡ ਸਾਰੇ ਟੁੱਟਿਆ ਜੀ, ਪੁਲਾਂ 'ਚ ਗੈਪ ਪਿਆ ਹੋਇਆ, ਔਰ ਕਦੇ ਵੀ ਕੋਈ ਇਨਸੀਡੈਂਟ ਵਾਪਰ ਸਕਦਾ, ਔਰ ਵਾਪਰੇ ਵੀ ਆ। ਕਿੰਨੇ ਆਪਾਂ FIR ਕੱਢੀਆਂ, ਸਰਕਾਰ ਕੱਢੇ, ਕਿੰਨੀਆਂ FIR deaths ਹੋਈਆਂ ਨੇ, ਜਿਹੜੇ ਰੋਡ ਦੇ ਟੋਏ ਕਾਰਨ ਕਾਫੀ ਨਜਾਇਜ਼ ਲੋਕ ਆਪਣੀਆਂ ਜਾਨਾਂ ਤੋਂ ਹੱਥ ਧੋ ਕੇ ਬੈਠੇ।
ਲੋਕਾਂ ਲਈ ਸੰਘਰਸ਼ ਜਾਰੀ ਰਹੂਗਾ?
ਲੋਕਾਂ ਲਈ ਹਮੇਸ਼ਾ ਸੰਘਰਸ਼ ਜਾਰੀ ਰਹੂਗਾ, ਮਰਦੇ ਦਮ ਤੱਕ ਲੋਕਾਂ ਲਈ ਸੰਘਰਸ਼ ਆਵਾਜ਼ ਚੁੱਕਾਂਗੇ ਔਰ ਚੁੱਕਦੇ ਰਹੇ ਹਾਂ ਤੇ ਚੁੱਕਦੇ ਰਵਾਂਗੇ।
ਅੱਜ ਜਿਹੜਾ Ladowal Toll Plaza ਹੁਣ ਕਿੰਨੇ ਸਮੇਂ ਲਈ, ਕਦੋਂ ਮੀਟਿੰਗ ਹੈ ਜੀ? ਕੋਈ ਮੀਟਿੰਗ ਫਿਕਸ ਤਾਂ ਨਹੀਂ ਹੋਈ ਹਜੇ?
ਇਹਦੀ ਹਜੇ ਕੋਈ ਮੀਟਿੰਗ ਫਿਕਸ ਨਹੀਂ ਹੋਈ। ਮੀਟਿੰਗ ਫਿਕਸ ਤਾਂ ਹੋਊਗੀ ਨਾ ਜੇ ਇਹ ਸਹੀ ਹੋਊਗਾ। ਸਾਨੂੰ ਤਾਂ ਲੱਗਦਾ ਦਾਲ ਹੀ ਕਾਲੀ ਆ, ਇਹਦੇ ਪੇਪਰ ਹੀ ਨਹੀਂ ਹੈਗੇ, ਡਾਕੂਮੈਂਟਸ ਹੁੰਦੇ ਤਾਂ ਹੁਣ ਨੂੰ ਸਾਨੂੰ ਦੇ ਦਿੰਦੇ। ਇਹ ਕੋਰਟ ਦੇ ਵਿੱਚ ਹੁਣ ਮਸਲਾ ਵਾ ਤੇ ਤਾਂ ਹੀ ਅਸੀਂ ਸਰਕਾਰ ਨੂੰ ਵੀ, ਜਿਹੜੀ ਸਟੇਟ ਸਰਕਾਰ ਆ, ਭਗਵੰਤ ਮਾਨ ਨੂੰ ਵੀ ਅਪੀਲ ਕਰਦੇ ਆ ਕਿ ਇਹਦਾ ਬਿਲਕੁਲ ਤਕੜੇ ਹੋ ਕੇ ਆਪਣੇ ਉੱਥੇ ਰੱਖਣ, ਪੱਖ ਰੱਖਣ ਪੰਜਾਬ ਦਾ, ਤਾਂ ਕਿ ਜਿਹੜਾ ਪੈਸਾ ਹੁਣ ਤੱਕ ਲੁੱਟਿਆ ਗਿਆ, ਲੋਕਾਂ ਦੇ ਜੇਬ ਚੋਂ ਗਿਆ, ਉਹ ਸੂਬੇ ਦਾ ਪੈਸਾ ਸੂਬੇ ਨੂੰ ਮਿਲਣਾ ਚਾਹੀਦਾ। ਧੰਨਵਾਦ।
ਮੈਂ ਕਰਦਾ।
ਸਰ, ਅੱਜ ਕੀ ਕਾਰਨ ਆ ਮੁੜ ਤੋਂ ਜਿਹੜੀ ਆ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਲਾਡੋਵਾਲ ਟੋਲ ਪਲਾਜ਼ੇ ਦੇ ਉੱਤੇ?
ਅੱਜ ਜਿਹੜਾ ਹੀ ਆਪਾਂ ਦੋਨਾਂ ਜਥੇਬੰਦੀਆਂ ਦੇ ਸੀਨੀਅਰ ਲੀਡਰਸ਼ਿਪ, ਅਸੀਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਕਿ 2016 ਜੂਨ ਨੂੰ ਜਿੱਦਣ ਆਪਾਂ ਇਹ ਟੋਲ ਪਲਾਜ਼ੇ ਤੇ ਆਏ ਸੀ ਨਾ, ਸਾਡੀਆਂ ਤਿੰਨ ਮੰਗਾਂ ਸੀ। ਇੱਕ ਦੇ ਰੇਟ ਘੱਟ ਕਰ ਦਿਓ, ਇੱਕ 20 ਕਿਲੋਮੀਟਰ ਦਾ ਏਰੀਆ ਫ੍ਰੀ ਕਰ ਦਿਓ, ਇੱਕ ਸਾਡੇ ਪਾਸ ਬਣਾਓ।
ਠੀਕ ਹੈ ਜੀ।
ਔਰ ਇਹ ਇਹਨਾਂ ਦਾ NHA ਦਾ ਅਧਿਕਾਰੀ ਇਸ ਮਾਮਲੇ ਤੇ ਕੋਈ ਗੱਲ ਕਰਨ ਨਹੀਂ ਆਇਆ। ਆਪਾਂ 30 ਜੂਨ ਨੂੰ ਤੁਹਾਡੀ ਹਾਜ਼ਰੀ ਦੇ ਵਿੱਚ ਇਹ ਟੋਲ ਬੰਦ ਕਰ ਪੱਕੇ ਫ੍ਰੀ ਕਰਤੇ।
ਹਾਂਜੀ, ਪੱਕੇ ਫ੍ਰੀ ਕਰ ਦਿੱਤੇ।
ਉਦੋਂ ਬਾਅਦ ਚ ਵੀ ਕੋਈ ਅਧਿਕਾਰੀ ਆਇਆ ਨਹੀਂ। ਉਸ ਤੋਂ ਬਾਅਦ ਚ ਸਾਡੀ ਪ੍ਰਸ਼ਾਸਨ ਨੇ ਇੱਕ ਮੀਟਿੰਗ ਸੱਦੀ। 2 ਘੰਟੇ ਮੀਟਿੰਗ ਚੱਲੀ। ਸਾਡੀ ਫੇਰ ਉਹੀ ਮੰਗ ਸੀ ਔਰ ਉਹਦੇ ਵਿੱਚ ਜਿੰਨੀਆਂ ਬਰੀਕੀਆਂ ਇਹਦੀਆਂ ਅਸੀਂ ਕੱਢ ਕੇ ਵੀ ਇਹਨਾਂ ਨੇ ਆਹ ਕੰਮ ਨਹੀਂ ਕੀਤਾ, ਇਹਨਾਂ ਨੇ ਆਹ ਕੰਮ ਨਹੀਂ ਕੀਤਾ, ਇਹਨਾਂ ਨੇ ਆਹ ਕੰਮ ਨਹੀਂ, ਸਾਰੇ ਕੰਮ ਗਿਣਾਤੇ ਅਸੀਂ।
ਠੀਕ ਹੈ ਜੀ।
ਔਰ ਉਹਦੇ ਵਿੱਚ ਇਹ ਵੀ ਰੱਖਿਆ ਵੀ ਇਹਦਾ ਪਿਛਲਾ ਕੋਈ ਨੋਟੀਫਿਕੇਸ਼ਨ ਦੇ ਦਿਓ ਸਾਨੂੰ ਜਿਹੜੇ ਤੁਸੀਂ ਰੇਟ ਵਧਾਏ ਆ। ਕਿਉਂਕਿ ਸਰਕਾਰ ਨਿੱਕਾ ਜਿਹਾ ਵੀ ਟੈਕਸ ਲਾਉਂਦੀ ਆ ਤਾਂ ਉਹਦਾ ਨੋਟੀਫਿਕੇਸ਼ਨ ਹੁੰਦਾ। ਵੀ ਤੁਸੀਂ ਸਰਕਾਰੀ ਕੰਮ ਆ ਇਹ, ਵੀ ਤੁਸੀਂ ਬਿਨਾਂ ਨੋਟੀਫਿਕੇਸ਼ਨ ਤੋਂ ਕਿਵੇਂ ਰੇਟ ਵਧਾ ਰਹੇ ਹੋ? ਔਰ 2009 ਤੋਂ ਬਿਨਾਂ ਇਹਨਾਂ ਕੋਲੇ ਕੋਈ ਨੋਟੀਫਿਕੇਸ਼ਨ ਨਹੀਂ ਨਿਕਲਿਆ।
ਠੀਕ ਹੈ ਜੀ।
ਔਰ ਕੋਈ ਗੱਲ ਸਾਡੀ ਨਿਬੜੀ ਨਹੀਂ, ਅਸੀਂ ਟਾਈਮ ਦੇ ਦਿੱਤਾ ਅੱਗੇ। ਔਰ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਮੀਟਿੰਗ ਨਹੀਂ ਸੱਦੀ।
ਠੀਕ ਹੈ ਜੀ।
ਅਸੀਂ ਬਰੀਕੀ ਦੇ ਵਿੱਚ ਇਹਦੀ ਜਾਂਚ ਕਰਦੇ ਚਲੇ ਗਏ। ਕਿਉਂਕਿ ਕਈ ਸਾਨੂੰ ਅਧਿਕਾਰੀ ਜਿਹੜੇ ਮਿਲ ਗਏ ਇਹੋ ਜਿਹੇ ਜਿਨ੍ਹਾਂ ਨੇ ਸਾਨੂੰ ਇਹਨਾਂ ਦੀਆਂ ਬਰੀਕੀਆਂ ਦੱਸੀਆਂ। ਉਹ ਤੋਂ ਪਤਾ ਚੱਲਿਆ ਵੀ 2009 ਦੇ ਵਿੱਚ ਜਿੱਦਣ ਸੋਮਾ ਕੰਪਨੀ ਨੇ ਇਹ ਠੇਕਾ ਲਿਆ ਸੀ ਤਾਂ 2.5 ਸਾਲਾਂ 'ਚੋਂ ਠੇਕਾ ਪੂਰਾ ਕਰਨਾ ਸੀ। 2.5 ਸਾਲ ਤੋਂ ਬਾਅਦ 'ਚ ਟੋਲ ਲੱਗਣੇ ਸੀ, ਪਰ ਟੋਲ ਉਦੋਂ ਹੀ ਲਾਤੇ।
ਅੱਛਾ ਜੀ।
ਇੱਕ ਨਿਰਧਾਰਤ ਰਾਸ਼ੀ ਦੇ ਅਨੁਸਾਰ 10 ਗੁਣਾ ਟੋਲ ਵਸੂਲ ਕਰਨਾ ਸੀ। ਜੇ ਇੱਕ ਉਹਦੇ 'ਚ ਇਹ ਵੀ ਸ਼ਰਤ ਆ ਵੀ ਜੇ ਟੋਲ ਉਦੋਂ ਲਾ ਦੇਣ ਤਾਂ ਉਹ ਰਾਸ਼ੀ ਘਟ ਕੇ 3 ਗੁਣਾ ਰਹਿ ਜਾਂਦੀ ਆ।
ਠੀਕ ਹੈ ਜੀ।
ਇਹਨਾਂ ਨੇ ਟੋਲ ਤੇ ਉਦੋਂ ਹੀ ਲਾਤੇ, ਰਾਸ਼ੀ ਇਹਨਾਂ ਨੇ 12 ਗੁਣਾ ਦੇ ਕਰੀਬ ਇਕੱਠੀ ਕਰ ਲਈ। ਕੰਮ ਇਹਨਾਂ ਨੇ ਹੁਣ ਤੱਕ ਨਹੀਂ ਪੂਰਾ ਕੀਤਾ। ਇੱਕ ਬੱਸ ਨਹਿਰ 'ਚ ਡਿੱਗ ਪਈ 2013 ਦੇ ਵਿੱਚ, 27 ਬੰਦੇ ਮਰੇ ਜਿਹ 'ਚ।
ਔਰ ਉਹਨੂੰ ਲੈ ਕੇ ਇੱਕ ਰਿਟ ਦਾਇਰ ਹੋ ਗਈ। ਸੋਮਾ ਕੰਪਨੀ ਹਾਈ ਕੋਰਟ ਨੇ ਟਰਮੀਨੇਟ ਕਰਤੀ। ਅਰੇ ਇਹਨਾਂ ਨੇ ਕੀ ਕੀਤਾ, ਉਹਦਾ ਜਵਾਬ ਤੇ ਦੇ ਨਹੀਂ ਹੋਇਆ। NHA ਦੇ ਅਧਿਕਾਰੀ ਨਾਲ ਮਿਲੇ ਸੀਗੇ। ਇਹਨਾਂ ਨੇ ਇੱਕ ਸੁਪਰੀਮ ਕੋਰਟ ਕੇਸ ਪਾਤਾ। ਜਿਹੜਾ ਸੁਪਰੀਮ ਕੋਰਟ ਕੇਸ ਪਾਇਆ, ਉਹਦੇ 'ਚ ਇਹ ਤੇ ਲਿਖਿਆ ਨਹੀਂ ਵੀ ਅਸੀਂ ਆ ਗਬਨ ਕੀਤਾ। ਇਹਨਾਂ ਨੇ ਕਹਿਤਾ ਸਾਨੂੰ ਘਾਟਾ ਪੈਂਦਾ। ਘਾਟਾ ਸ਼ੋਅ ਕਰਕੇ ਵੀ ਆ ਜਿਹੜਾ ਨੀਲੋ ਖੇੜੀ ਵਾਲਾ ਟੋਲ ਆ, ਇਹਨੂੰ ਚੱਕ ਕੇ ਜੀ ਸਾਨੂੰ ਕਰਨਾਲ ਲਿਜਾਣ ਦੀ ਇਜਾਜ਼ਤ ਦਿੱਤੀ ਜਾਵੇ। ਹੁਣ ਇੱਕ ਤੇ ਉਹ ਕਰਨਾਲ ਜਿਹੜਾ ਟੋਲ ਉਹ ਗਲਤ ਲੱਗਾ, ਉਹ ਕਾਰਪੋਰੇਸ਼ਨ ਦੇ ਅੰਡਰ ਲੱਗਾ, ਉਹ ਬੰਦ ਹੋਣਾ ਚਾਹੀਦਾ। ਦੂਜਾ ਜਿਹੜਾ ਉਹਦੇ ਵਿੱਚ ਇਹ ਹਾਈ ਕੋਰਟ ਨੇ ਆਰਡਰਾਂ ਦੇ ਵਿੱਚ ਲਿਖ ਦਿੱਤਾ ਵੀ 2015 ਤੱਕ ਕੰਮ ਪੂਰਾ ਕਰੋ, ਅਗਰ ਕੰਪਨੀ ਕੰਮ ਪੂਰਾ ਨਹੀਂ ਕਰਦੀ ਤਾਂ ਇਹਦਾ ਲਾਇਸੈਂਸ ਰੱਦ ਕਰੋ, ਇਹਨੂੰ ਜੁਰਮਾਨਾ ਕਰੋ। ਪਰ ਕੰਮ ਤੇ ਅਜੇ ਤੱਕ ਨਹੀਂ ਪੂਰਾ ਹੋਇਆ, ਕੰਮ ਤੇ ਸਾਰਾ ਹੀ ਅਧੂਰਾ ਪਿਆ। ਪਰ ਕਿਤੇ ਨਾ ਕਿਤੇ ਉਹ ਕੰਪਨੀ ਨੇ, ਅਧਿਕਾਰੀਆਂ ਨੇ, NHA ਦੇ ਅਧਿਕਾਰੀਆਂ ਨੇ, ਭਾਰਤ ਸਰਕਾਰ ਦੇ ਮੰਤਰੀਆਂ ਨੇ, ਪੰਜਾਬ ਸਰਕਾਰ ਦੇ ਮੰਤਰੀਆਂ ਨੇ ਮਿਲੀ ਭੁਗਤ ਕਰਕੇ ਇਹ ਹਜ਼ਾਰਾਂ ਕਰੋੜਾਂ ਦਾ ਗਬਨ ਕੀਤਾ ਔਰ ਨਾ ਤੇ ਕੰਪਨੀ ਦੇ ਕੋਈ ਜੁਰਮਾਨਾ ਲਾਇਆ, ਨਾ ਕੰਪਨੀ ਦਾ ਕੋਈ ਲਾਇਸੈਂਸ ਰੱਦ ਕੀਤਾ। ਅੱਜ ਉਹ ਕੰਪਨੀ ਉਲਟਾ ਇਹਨਾਂ ਤੇ ਕੇਸ ਕਰੀ ਬੈਠੀ ਆ ਕਿ ਮੇਰੇ ਪੈਸੇ ਰਹਿੰਦੇ ਆ, ਹਾਲਾਂਕਿ ਪੈਸੇ 10 ਤੋਂ 12 ਗੁਣਾ ਵੱਧ ਵਸੂਲ ਕਰ ਗਏ ਆ। ਮੈਂ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਬੇਨਤੀ ਕਰਦਾ ਵੀ ਇਹ ਟੋਲ ਦਾ ਐਡਾ ਤਕੜਾ ਨੰਗਾ ਸੱਚ ਅਸੀਂ ਕੱਢ ਕੇ ਲਿਆਏ ਸਾਹਮਣੇ, ਇਹਦੀ ਜਾਂਚ CBI ਕਰਾਈ ਜਾਵੇ ਔਰ ਇਹਦੇ ਵਿੱਚ ਜਿਹੜੇ ਲੀਡਰ ਤੇ ਜਿਹੜੇ ਬਣਦੇ ਅਧਿਕਾਰੀ ਨੇ, ਇਹਨਾਂ ਨੂੰ ਬਣਦੀਆਂ ਸਜ਼ਾਵਾਂ ਜਿਹੜੀਆਂ ਉਹ ਦਵਾਈਆਂ ਜਾਣ, ਕਿਉਂਕਿ ਪੈਸਾ ਜਨਤਾ ਦਾ ਸੀ, ਇਹਨਾਂ ਨੇ ਪੈਸਾ ਲੁੱਟ ਕੇ ਆਪਣੀ ਐਸ਼ ਉਡਾਈ ਆ।
ਤੁਸੀਂ ਜਿੱਦਾਂ ਕਹਿੰਦੇ ਹੋ ਲੁੱਟ ਖਸੁੱਟ ਕੀਤੀ ਹੈ, ਜੇਕਰ ਨਾ ਹੋਈ ਜਾਂਚ ਤਾਂ ਕੀ ਅਗਲੀ ਰਣਨੀਤੀ ਕੀ ਰਹੂਗੀ?
ਅਸੀਂ ਦੂਜੀ ਮੰਗ ਨਾਲ ਇਹ ਵੀ ਕਰਦੇ ਆ ਵੀ ਕਰਨਾਲ ਵਾਲਾ ਟੋਲ ਵੀ ਬੰਦ ਕੀਤਾ ਜਾਵੇ, ਇਹ ਵੀ ਟੋਲ ਬੰਦ ਕੀਤਾ ਜਾਵੇ ਤੇ ਹੋ ਸਕਦਾ ਜਿਹੜੇ ਦੂਜੇ ਟੋਲ ਲੱਗੇ ਆ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ, ਉਹਨਾਂ ਵਿੱਚ ਵੀ ਐਡਾ ਹੀ ਵੱਡਾ ਗਬਨ ਹੋਵੇ, ਇਹਨਾਂ ਦੀ ਜਾਂਚ ਕੀਤੀ ਜਾਵੇ, ਟੋਲ ਬੰਦ ਕੀਤੇ ਜਾਣ ਸਾਰੇ। ਅਸੀਂ ਸਾਰੇ ਟੋਲਾਂ ਨੂੰ ਬੰਦ ਕਰਨ ਦੀ ਮੰਗ ਕਰਦੇ ਹਾਂ ਅੱਜ ਵੀ ਜਿੰਨਾ ਚਿਰ ਜਾਂਚ ਨਹੀਂ ਹੁੰਦੀ, ਅਸੀਂ ਇਹ ਟੋਲ ਨਹੀਂ ਚੱਲਣ ਦੇਣੇ।
ਸਾਰੀ
ਆ ਜਿਹੜੇ ਲਾਡੋਵਾਲ ਤੇ ਖੜੇ ਆ ਨਾ ਬੰਦ ਆ, ਤੇ ਕਰਨਾਲ ਵਾਲਾ ਵੀ ਅਸੀਂ ਕਹਿੰਦੇ ਬੰਦ ਕਰੋ, ਪਰ ਇਹਦੀ ਜਾਂਚ ਉੱਚ ਪੱਧਰੀ ਜਾਂਚ ਕਰਾ ਕੇ ਇਹਨਾਂ ਨੂੰ ਬੰਦ ਕੀਤਾ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।